ਇੱਕ ਇਹੋ ਜਿਹਾ ਕਮਾਦ ਵੀ ਹੁੰਦਾ ਸੀ ਜਿਸ ਕਮਾਦ ਨੂੰ ਪੂਜਣਯੋਗ ਕਮਾਦ ਕਹਿੰਦੇ ਹੁੰਦੇ ਸੀ। ਅੱਜ ਅਸੀਂ ਇਸ ਕਮਾਦ ਦੀ ਗੱਲ ਕਰਾਂਗੇ ਪਸ਼ੂਆਂ ਦੇ ਚਾਰੇ ਵਜੋਂ। ਪੇਂਡੂਆਂ ਦੇ Desi Superfood ਵਜੋਂ ਜਾਣਿਆ ਜਾਣ ਵਾਲਾ ਇਹ ਜਿਹੜਾ ਗੰਨਾ ਆ, ਸਿਆਣੇ ਕਹਿੰਦੇ ਆ ਜਿਹੜਾ ਕਮਾਦ ਆ ਨਾ ਉਹ ਫੱਗਣ ਮਹੀਨੇ 'ਚ ਬੀਜਿਆ ਜਾਣਾ ਚਾਹੀਦਾ। ਇਹ ਹਰ ਉਸ ਜ਼ਮੀਨ ਦੇ ਵਿੱਚ ਹੋ ਜਾਂਦਾ ਆ ਜਿੱਥੇ ਕਿ ਕਮਾਦ ਹੋ ਸਕਦਾ ਆ। ਬੈੱਡ ਬਣਾ ਕੇ ਦੋਹਾਂ ਸਿਰਿਆਂ ਦੇ ਉੱਤੇ ਜਿਸ ਤਰ੍ਹਾਂ ਆ ਲਗਾ ਦਿੱਤੇ ਹੋਏ ਆ ਇਸ ਤਰ੍ਹਾਂ ਗੰਨੇ, ਤੇ ਇਹ ਬਹੁਤ ਸੋਹਣੇ ਹੋਏ। ਲਾਉਣੀ ਇੱਕ ਇੱਕ ਅੱਖ ਹੀ ਆ, ਇਹ ਇੱਕ ਇੱਕ ਅੱਖ ਤੋਂ ਹੀ ਬਣਿਆ ਜਾੜਾ ਆ। ਪੈਂਤੀ ਜਾਂ ਚਾਲੀ ਕੁ ਗੰਨੇ ਤੁਹਾਡੇ ਲਈ ਬਹੁਤ ਆ ਕਨਾਲ ਥਾਂ ਦੇ ਵਿੱਚ। ਕਿੰਨਾ ਸੋਹਣਾ ਵੱਟਾਂ ਦੇ ਉੱਤੇ ਹਲਦੀ ਹੋ ਗਈ ਹਨਾ ਜੀ। ਇਹ ਕਮਾਦ ਦੇ ਵਿੱਚ ਹੀ ਚਣ ਦੇ ਲਾਈ ਹੋਈ ਆ। ਇਹਦੀ ਤਸੀਰ ਜਿਹੜੀ ਆ ਸਿਆਣੇ ਦੱਸਦੇ ਆ ਕਿ ਉਹ ਤਰ ਗਰਮ ਹੁੰਦੀ ਆ, ਇਸ ਕਰਕੇ ਇਹਨੂੰ ਜਿਹੜਾ ਆਪਾਂ ਸਿਆਲਾਂ 'ਚ ਪਾਉਣਾ। ਇਹ ਬਹੁਤ ਹੀ ਤਾਕਤਵਰ ਤੇ ਪੌਸ਼ਟਿਕ ਚਾਰਾ ਹੈ। ਪਸ਼ੂ ਕਮਜ਼ੋਰ ਜਿਹਾ ਦੀਦੇ ਹੁੰਦੇ ਨਾ, ਉਹਨਾਂ ਨੂੰ ਸਿਆਲਾਂ 'ਚ ਪਾ ਕੇ ਦੇਖਿਓ। ਦੁਧਾਰੂ ਪਸ਼ੂਆਂ ਦੇ ਲਈ ਇਹ ਬਹੁਤ ਹੀ ਕੰਮ ਦੀ ਚੀਜ਼ ਆ। ਇਹ ਉਹਨਾਂ ਦਾ ਦੁੱਧ ਵਧਾਉਂਦਾ, ਦੁੱਧ ਦੀ ਗੁਣਵੱਤਾ ਵਧੇਗੀ। ਫਰਵਰੀ ਮਹੀਨੇ ਯਾਨੀ ਕਿ ਫੱਗਣ ਮਹੀਨਾ ਜਦੋਂ ਚੜ੍ਹ ਜਾਏਗਾ ਉਦੋਂ ਆਪਾਂ ਇੱਕ ਕਾਲ ਇਸੇ ਚੈਨਲ ਤੇ ਦੇਣੀ ਆ। ਸੋ ਜੇ ਸਾਡੇ ਤੋਂ ਬੀ ਲੈਣਾ ਹੈਗਾ ਤੇ ਫਰਵਰੀ ਤੱਕ ਦੀ ਵੇਟ ਤੁਹਾਨੂੰ ਕਰਨੀ ਪੈਣੀ ਆ। ਦੋਸਤੋ, ਕੀ ਤੁਹਾਨੂੰ ਪਤਾ ਆ ਕਿ ਸਾਡੇ ਬਜ਼ੁਰਗ ਇੱਕ ਇਹੋ ਜਿਹਾ ਕਮਾਦ ਵੀ ਹੁੰਦਾ ਸੀ ਜਿਸ ਕਮਾਦ ਨੂੰ ਪੂਜਣਯੋਗ ਕਮਾਦ ਕਹਿੰਦੇ ਹੁੰਦੇ ਸੀ। ਪੇਂਡੂਆਂ ਦੇ Desi Superfood ਵਜੋਂ ਜਾਣਿਆ ਜਾਣ ਵਾਲਾ ਇਹ ਜਿਹੜਾ ਗੰਨਾ ਆ, ਔਰ ਇਹ ਕੋਈ ਹੋਰ ਨਹੀਂ, ਬਿਲਕੁਲ ਉਹੀ ਕਮਾਦ ਹੈ ਜਿਹਨੂੰ ਤੁਸੀਂ ਚਣ ਦੇ ਨਾਮ ਨਾਲ ਜਾਣਦੇ ਆ। ਸਾਡੇ ਮਾਝੇ ਵਾਲੇ ਕਾਠਾ ਕਹਿ ਦਿੰਦੇ ਆ। ਚਣ ਇੱਕ ਬਹੁਤ ਹੀ ਗੁਣਕਾਰੀ ਗੰਨਾ ਮੰਨਿਆ ਗਿਆ। ਕੋਈ ਇਹਦਾ ਕੋਈ ਨਾਮ ਲੈਂਦਾ ਆ, ਕੋਈ ਜੰਗਲੀ ਘਾਹ ਕਹਿੰਦਾ ਆ, ਕੁਛ ਕੁਛ ਕਹਿੰਦਾ ਆ। ਇਹਨੂੰ ਕੁਛ ਲੋਕ ਅਸਲੀ ਗੰਨਾ ਵੀ ਮੰਨਦੇ ਨੇ, ਉਹ ਗੰਨਾ ਜੋ ਕਿ ਸਾਨੂੰ ਕੁਦਰਤ ਨੇ ਦਿੱਤਾ ਹੋਇਆ ਸੀ। ਅੱਜ ਅਸੀਂ ਇਸ ਕਮਾਦ ਦੀ ਗੱਲ ਕਰਾਂਗੇ, ਪਰ ਕਰਾਂਗੇ ਪਸ਼ੂਆਂ ਦੇ ਚਾਰੇ ਵਜੋਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਬਿਜਾਈ ਦੇ ਸਮੇਂ ਦੀ। ਗੰਨੇ ਦੀ ਜਿਹੜੀ ਬਿਜਾਈ ਆ ਉਹ ਸਾਲ ਵਿੱਚ ਦੋ ਵਾਰ ਹੋ ਸਕਦੀ ਆ, ਇਸ ਲਈ ਇਸ ਕਮਾਦ ਨੂੰ ਵੀ ਤੁਸੀਂ ਦੋ ਵਾਰੀ ਬੀਜ ਸਕਦੇ ਆ। ਕਮਾਦ ਦੇ ਲਈ ਜਿਹੜਾ ਸਭ ਤੋਂ ਬੈਸਟ ਮੌਸਮ ਮੰਨਿਆ ਜਾਂਦਾ ਆ, ਉਹ ਮੰਨਿਆ ਜਾਂਦਾ ਇਹਨੂੰ ਵਧਣ ਫੁੱਲਣ ਦੇ ਲਈ ਗਰਮੀ ਦਾ। ਤੋ ਸਿਆਣੇ ਕਹਿੰਦੇ ਆ ਬਈ ਜਿਹੜਾ ਕਮਾਦ ਆ ਨਾ ਉਹ ਫੱਗਣ ਮਹੀਨੇ 'ਚ ਬੀਜਿਆ ਜਾਣਾ ਚਾਹੀਦਾ ਆ। ਤੋ ਬੀਜਣ ਦੀ ਜਿਹੜੀ ਰੁੱਤ ਸਭ ਤੋਂ ਬੈਸਟ ਆ ਉਹ ਫੱਗਣ ਮਹੀਨੇ ਦੀ ਆ ਮੰਨੀ ਜਾਂਦੀ। ਤੋ ਬਿਜਾਈ ਦਾ ਸਮਾਂ ਫਰਵਰੀ ਅੱਧ ਤੇ ਮਾਰਚ ਅੱਧ ਸਭ ਤੋਂ ਬੈਸਟ ਇਹ ਆ। ਪਰ ਤੁਸੀਂ ਥੋੜ੍ਹੇ ਦਿਨ ਲੇਟ ਵੀ ਬੀਜ ਸਕਦੇ ਆ, ਪਰ ਵਿਸਾਖ ਜਿਹੜਾ ਆ ਉਹਦੇ 'ਚ ਇਹਨੂੰ ਨਹੀਂ ਬੀਜਣਾ ਚਾਹੀਦਾ। ਕੁਛ ਲੋਕ ਮੈਨੂੰ ਕਹਿ ਸਕਦੇ ਆ ਕਿ ਜਿਹੜਾ ਗੰਨਾ ਆ ਯਾਰ ਇਹਨੂੰ ਆਪਾਂ ਅਕਤੂਬਰ 'ਚ ਵੀ ਬੀਜਦੇ ਆ ਜਾਂ ਇਹਨਾਂ ਦਿਨਾਂ 'ਚ ਵੀ ਕੁਛ ਲੋਕ ਬਿਜਾਈ ਕਰਦੇ ਆ। ਦੇਖੋ ਦੋਸਤੋ, ਕਰ ਤਾਂ ਤੁਸੀਂ ਲਓਗੇ ਝਾੜਨ ਦੀ ਬਿਜਾਈ ਇਹਨਾਂ ਦਿਨਾਂ 'ਚ, ਪਰ ਇਹਦੀ ਜਰਮੀਨੇਸ਼ਨ ਦੀ ਤੁਹਾਨੂੰ ਪ੍ਰੋਬਲਮ ਆ ਜਾਣੀ, ਕਿਉਂਕਿ ਇਹ ਸਾਰਾ ਬੀਜ ਜਿਹੜਾ ਜਰਮੀਨੇਟ ਨਹੀਂ ਹੁੰਦਾ, ਇਹਦੇ ਵਿੱਚੋਂ ਬਹੁਤ ਸਾਰਾ ਬੀਜ ਜਿਹੜਾ ਉਹ ਠੰਡ ਦੇ ਦਿਨਾਂ ਵਿੱਚ ਖਰਾਬ ਹੋ ਜਾਂਦਾ ਹੁੰਦਾ। ਇਸ ਕਰਕੇ ਇਹਦੀ ਜਰਮੀਨੇਸ਼ਨ ਦੀ ਦਿੱਕਤ ਹੋਣ ਕਰਕੇ ਅਸੀਂ ਤੁਹਾਨੂੰ ਇਹ ਸਲਾਹ ਨਹੀਂ ਦਿੰਦੇ ਕਿ ਤੁਸੀਂ ਚਣ ਕਮਾਦੀ ਜਿਹੜੀ ਆ ਉਹ ਸਿਆਲਾਂ ਦੀ ਰੁੱਤ ਤੋਂ ਪਹਿਲਾਂ ਬੀਜੋ, ਯਾਨੀ ਕਿ ਅੱਜ ਕੱਲ੍ਹ ਬੀਜੋ।
ਅੱਗੇ ਗੱਲ ਕਰਦੇ ਹਾਂ ਆਪਾਂ ਜ਼ਮੀਨ ਦੀ ਕਿਸਮ ਦੇ ਉੱਤੇ ਵੀ ਇਹ ਕਿਹੋ ਜਿਹੀ ਜ਼ਮੀਨ ਦੇ ਉੱਤੇ ਹੁੰਦਾ ਆ। ਇਹ ਤਾਂ ਬਹੁਤ ਸਧਾਰਨ ਜਿਹੀ ਗੱਲ ਆ ਜੀ ਕਿ ਇਹ ਹਰ ਉਸ ਜ਼ਮੀਨ ਦੇ ਵਿੱਚ ਹੋ ਜਾਂਦਾ ਆ ਜਿੱਥੇ ਕਿ ਕਮਾਦ ਹੋ ਸਕਦਾ ਆ। ਸੋ ਗੱਲ ਕਰਦੇ ਆ ਬਿਜਾਈ ਦੇ ਤਰੀਕੇ ਦੀ, ਤਾਂ ਦੋ ਬਹੁਤ ਸੌਖੇ ਜਿਹੇ ਤਰੀਕੇ ਆ। ਪਹਿਲਾ ਤਰੀਕਾ ਹੈਗਾ ਆ ਵੱਟਾਂ ਬਣਾ ਕੇ ਉਹਦੇ ਉੱਤੇ ਬੀਜ ਸਕਦੇ ਆ, ਉਹ ਬੜਾ ਸੌਖਾ ਤਰੀਕਾ ਆ। ਦੂਸਰਾ ਵੀ ਬਹੁਤ ਸੌਖਾ ਆ, ਦੂਸਰਾ ਹੈਗਾ ਜੀ ਬੈੱਡ ਬਣਾ ਕੇ ਬੀਜ ਦਿਓ। ਆਪਣੇ ਕੋਲ ਆ ਜਿਹੜਾ ਗੰਨਾ ਤੁਸੀਂ ਇੱਥੇ ਲੱਗਾ ਦੇਖ ਰਹੇ ਆ, ਇਹ ਬੈੱਡ ਬਣਾ ਕੇ ਬੀਜਿਆ ਹੋਇਆ ਗੰਨਾ ਆ। ਬੈੱਡ ਬਣਾ ਕੇ ਦੋਹਾਂ ਸਿਰਿਆਂ ਦੇ ਉੱਤੇ ਜਿਸ ਤਰ੍ਹਾਂ ਆ ਲਗਾ ਦਿੱਤੇ ਹੋਏ ਆ ਇਸ ਤਰ੍ਹਾਂ। ਆਜੋ ਜੀ, ਹੁਣ ਤੁਹਾਨੂੰ ਬੀਜ ਦੀ ਨਾ ਮਾਤਰਾ ਦੇ ਬਾਰੇ ਮੈਂ ਦੱਸਦਾ। ਬੀਜ ਦੀ ਮਾਤਰਾ ਜਿਹੜੀ ਆ ਤੁਹਾਨੂੰ ਕਿੰਨੀ ਚਾਹੀਦੀ ਆ। ਪਹਿਲੀ ਗੱਲ ਦੇਖੋ ਦੋਸਤੋ, ਗੰਨਾ ਜਿਹੜਾ ਆ ਨਾ ਉਹ ਇੱਕ ਕਨਾਲ ਤੁਸੀਂ ਥਾਂ ਵਿੱਚ ਬੀਜੋ ਜ਼ਿਆਦਾ ਤੋਂ ਜ਼ਿਆਦਾ, ਇਸ ਤੋਂ ਵੱਧ ਨਾ ਬੀਜੋ, ਅਸੀਂ ਤੁਹਾਨੂੰ ਸਲਾਹ ਨਹੀਂ ਦਿੰਦੇ। ਪਰ ਘੱਟ ਤੋਂ ਘੱਟ ਵੀ ਜੇ ਬੀਜਣਾ ਪੰਜ ਦਸ ਮਰਲੇ ਤਾਂ ਫਿਰ ਬੀਜਣਾ ਹੀ ਚਾਹੀਦਾ ਆ। ਤੁਸੀਂ ਮੰਨ ਲਓ ਵੀ ਤਿੰਨ ਬਾਏ ਤਿੰਨ ਤੇ ਇੱਕ ਅੱਖ ਲਾਉਣੀ ਆ, ਇਹ ਇੱਕ ਇੱਕ ਅੱਖ ਤੋਂ ਹੀ ਬਣਿਆ ਜਾੜਾ ਆ। ਇੱਕ ਇੱਕ ਅੱਖ ਲਾਉਣੀ ਆ ਤਿੰਨ ਤਿੰਨ ਫੁੱਟ ਦੀ ਦੂਰੀ ਤੇ, ਤਿੰਨ ਬਾਏ ਤਿੰਨ ਤੇ ਜੇ ਤੁਸੀਂ ਲਾਵੋ ਤਾਂ ਫਿਰ ਤੁਹਾਨੂੰ ਇੱਕ ਮਰਲੇ ਦੇ ਵਿੱਚ ਨਾ ਸਿਰਫ ਤੀਹ ਪੈਂਤੀ ਅੱਖਾਂ ਚਾਹੀਦੀਆਂ। ਇੱਕ ਕਨਾਲ ਦੇ ਲਈ ਤੁਹਾਨੂੰ ਛੇ ਤੋਂ ਸਾਢੇ ਛੇ ਸੌ ਅੱਖ ਚਾਹੀਦੀ ਆ। ਤੇ ਜੇ ਤੁਸੀਂ ਤਿੰਨ ਬਾਏ ਤਿੰਨ ਦੇ ਉੱਤੇ ਬੀਜਦੇ ਆ ਹਨਾ, ਤਾਂ ਛੇ ਸੌ ਜਾਂ ਸਾਢੇ ਛੇ ਸੌ ਅੱਖਾਂ ਦੇ ਹਿਸਾਬ ਨਾਲ ਪੈਂਤੀ ਜਾਂ ਚਾਲੀ ਕੁ ਗੰਨੇ ਤੁਹਾਡੇ ਲਈ ਬਹੁਤ ਆ ਇੱਕ ਕਨਾਲ ਥਾਂ ਦੇ ਵਿੱਚ, ਕਿਉਂਕਿ ਵੀਹ ਪੱਚੀ ਜਾਂ ਤੀਹ ਤੀਹ ਅੱਖਾਂ ਇੱਕ ਗੰਨੇ ਵਿੱਚ ਹੁੰਦੀਆਂ ਨੇ, ਤੋਂ ਇੰਨਾ ਬੀਜ ਬਹੁਤ ਹੁੰਦਾ ਆ। ਪਰ ਅਸੀਂ ਇੱਕ ਇੱਕ ਅੱਖ ਬੀਜਣ ਦੇ ਉੱਤੇ ਜ਼ੋਰ ਦਿੰਦੇ ਆ, ਇਸ ਕਰਕੇ ਇੰਨਾ ਬੀਜ ਜਿਹੜਾ ਕਾਫੀ ਹੈਗਾ ਆ। ਯਾਦ ਰਹੇ ਕਿ ਫਰਵਰੀ ਮਹੀਨੇ 'ਚ ਜਿਹੜੀ ਬੀਜੀ ਅੱਖ ਆ ਨਾ, ਇੱਕ ਇੱਕ ਅੱਖ ਲਗਭਗ ਜਰਮੀਨੇਟ ਹੋ ਜਾਂਦੀ ਆ। ਦਿੱਕਤ ਆਉਂਦੀ ਅੱਜ ਕੱਲ੍ਹ ਜਦੋਂ ਤੁਸੀਂ ਅਕਤੂਬਰ 'ਚ ਬੀਜਦੇ ਆ, ਨਵੰਬਰ 'ਚ ਬੀਜੋਗੇ ਇਹਨਾਂ ਦਿਨਾਂ 'ਚ, ਫਿਰ ਦਿੱਕਤ ਆ ਜਾਂਦੀ ਆ। ਅਕਤੂਬਰ ਵਾਲਾ ਗੰਨਾ ਜਿਹੜਾ ਪੂਰਾ ਜਰਮੀਨੇਟ ਕਈ ਵਾਰੀ ਨਹੀਂ ਹੁੰਦਾ, ਪਰ ਫਰਵਰੀ ਦੇ ਵਿੱਚ ਤਕਰੀਬਨ ਤਕਰੀਬਨ ਹਰ ਇੱਕ ਅੱਖ ਜਿਹੜੀ ਉਹ ਜਿਹੜੀ ਆ ਉਹ ਜਰਮੀਨੇਟ ਹੁੰਦੀ ਆ। ਇੱਕ ਗੱਲ ਹੋਰ ਦਾ ਧਿਆਨ ਰੱਖੋ, ਆ ਦਿਖਾ ਦਿਓ ਇਹਦੇ ਵਿੱਚ, ਜੇ ਤੁਸੀਂ ਇਹਦੀ ਦੂਰੀ ਤਿੰਨ ਫੁੱਟ ਤੋਂ ਵੀ ਜ਼ਿਆਦਾ ਰੱਖੋ, ਜਿਸ ਤਰ੍ਹਾਂ ਆਹ ਗੰਨੇ ਦੀ ਹੈਗੀ ਆ, ਆਹ ਜਾੜਾ ਦੇਖ ਲਓ, ਆਹ ਜਾੜਾ ਦੇਖ ਲਓ, ਦੂਰੀ ਕਾਫੀ ਆ, ਠੀਕ ਆ ਜੀ। ਉਹ ਜਾੜੇ ਦੀ ਤੇ ਇਸ ਜਾੜੇ ਦੀ ਕਾਫੀ ਦੂਰੀ ਆ। ਆਹ ਦੇਖੋ ਜੀ, ਇਹਨਾਂ ਦੀ ਦੂਰੀ ਜੇ ਜਿੰਨੀ ਜ਼ਿਆਦਾ ਰੱਖੋਗੇ ਓਨਾ ਹੀ ਵੱਧ ਇਹਨੇ ਵਧਣਾ ਫੁੱਲਣਾ। ਜਿੰਨੀ ਜ਼ਿਆਦਾ ਦੂਰੀ ਆ ਓਨੀ ਜ਼ਿਆਦਾ ਸੋਹਣੀ ਹਵਾ ਵਿੱਚੋਂ ਕ੍ਰਾਸ ਕਰ ਰਹੀ ਹੈ, ਓਨਾ ਜ਼ਿਆਦਾ ਬੂਟੇ ਨੂੰ ਖੁਰਾਕ ਜਿਹੜੀ ਆ ਉਹ ਮਿਲਦੀ ਪਈ ਆ। ਅਸ ਜਿੰਨੇ ਜਾੜੇ ਤੁਸੀਂ ਦੇਖਦੇ ਪਏ ਆ, ਇਹ ਸਾਰੇ ਦੇ ਸਾਰੇ ਇੱਕ ਇੱਕ ਅੱਖ ਤੋਂ ਹੋਇਆ ਜਾੜਾ ਆ, ਇਹਦੇ ਵਿੱਚ ਕੋਈ ਵਾਧੂ ਬੀਜ ਨਹੀਂ ਪਾਇਆ। ਸਭ ਤੋਂ ਸੋਹਣਾ ਤਰੀਕਾ ਵੈਸੇ ਇਹ ਹੁੰਦਾ ਹੈ ਕਿ ਤੁਸੀਂ ਨਾ ਜੀ ਡਿਸਪੋਜ਼ੇਬਲ ਗਲਾਸੀਆਂ ਲੈ ਲਓ। ਡਿਸਪੋਜ਼ੇਬਲ ਗਲਾਸੀਆਂ ਦੇ ਵਿੱਚ ਤੁਸੀਂ ਇਸ ਗੰਨੇ ਦੀ ਇੱਕ ਇੱਕ ਅੱਖ ਕੱਟ ਕੇ ਲਗਾ ਦਿਓ, ਜਾਂ ਫਿਰ ਉਹ ਟਰੇ ਲੈ ਲਓ ਜਿਹਦੇ ਵਿੱਚ ਆਪਾਂ ਅੱਖਾਂ ਲਾ ਸਕਦੇ ਹਾਂ।
ਤੋ ਉਹਦੇ ਵਿੱਚ ਤੁਸੀਂ ਇੱਕ ਇੱਕ ਅੱਖ ਲਗਾ ਦੇਣੀ ਹੈ। ਜਦੋਂ ਤੁਸੀਂ ਇੱਕ ਇੱਕ ਅੱਖ ਲਗਾ ਦਿਓ, ਸਾਰੀਆਂ ਜਰਮੀਨੇਟ ਹੋ ਜਾਂਦੀਆਂ। ਤੁਸੀਂ ਸਾਰੀ ਬਿਜਾਂਦ ਕਰ ਦਿਓ, ਬਿਜਾਈ ਕਰ ਦਿਓ, ਠੀਕ ਹੈ ਜੀ, ਫਰਵਰੀ 'ਚ ਕਰ ਦਿੱਤੀ, ਤਾਂ ਬਾਈ ਚਾਂਸ ਉਹਦੇ ਵਿੱਚੋਂ ਕੁਛ ਅੱਖਾਂ ਤੁਹਾਡੀਆਂ ਨਹੀਂ ਜਿਹੜੀਆਂ ਜਰਮੀਨੇਟ ਹੋਈਆਂ ਜਾਂ ਤੁਹਾਡੀਆਂ ਕੁਛ ਰਹਿ ਜਾਂਦੀਆਂ ਨੇ, ਤਾਂ ਜਦੋਂ ਤੁਸੀਂ ਫਿਰ ਉਹ ਅੱਖਾਂ ਜਿਹੜੀਆਂ ਤੁਹਾਡੀਆਂ ਗਲਾਸੀਆਂ 'ਚ ਤੁਸੀਂ ਰੱਖੀਆਂ ਹੋਈਆਂ ਆ, ਉਹ ਫਿਰ ਤੁਸੀਂ ਜਿਹੜੀਆਂ ਨਹੀਂ ਉੱਗੀਆਂ ਉਹਨਾਂ ਦੀ ਥਾਂ ਤੇ ਉਹ ਅੱਖਾਂ ਲਾ ਸਕਦੇ ਆ। ਉਹਦੇ ਨਾਲ ਤੁਹਾਨੂੰ ਫਾਇਦਾ ਇਹੀ ਹੁੰਦਾ ਕਿ ਤੁਹਾਡਾ ਕੋਈ ਵੀ ਜਿਹੜਾ ਜਾੜਾ ਮਿਸ ਨਹੀਂ ਹੁੰਦਾ ਹੈਗਾ। ਬੀਜ ਦੀ ਜੇ ਗੱਲ ਕਰੀਏ, ਜਿਹੜੇ PR Panjab ਨਾਲ ਜੁੜੇ ਹੋਏ ਆ ਦੋਸਤ, ਉਹਨਾਂ ਨੂੰ ਪਤਾ ਆ ਕਿ PR Panjab ਜਿਹੜਾ ਆ ਉਹਦੇ ਤੇ ਤੁਸੀਂ ਵੀਡੀਓ ਦੇਖ ਚੁੱਕੇ ਆ। ਸਭ ਤੋਂ ਪਹਿਲਾਂ ਸਰਦਾਰ ਦਲਵੀਰ ਸਿੰਘ ਮਹੇੜੂ ਮੇਲੇ ਲਵਾ ਚੁੱਕੇ ਨੇ। ਇੱਕ ਮੇਲਾ ਉਹਨਾਂ ਨੇ ਆਪਣੇ ਇੱਥੇ ਪਿੰਡ ਆਪਣੇ ਖੂਹ ਤੇ ਲਵਾਇਆ ਸੀਗਾ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ। ਉਸ ਤੋਂ ਬਾਅਦ ਉਹਨਾਂ ਨੇ ਕਿਸਾਨ ਮੇਲਿਆਂ ਤੇ ਵੀ ਇਹ ਬੀਜ ਖੁੱਲ੍ਹਾ ਵੰਡਿਆ ਆ। ਜਿਹੜੇ ਲੋਕ ਸਾਡੇ ਤੋਂ ਲਿਜਾ ਚੁੱਕੇ ਉਹਨਾਂ ਨੂੰ ਪਤਾ ਆ, ਸਾਡੇ ਕੋਲ ਲਿਸਟਾਂ ਬਣੀਆਂ ਪਈਆਂ, ਕੱਲੇ ਕੱਲੇ ਬੰਦੇ ਦੀਆਂ ਐਡਰੈਸ ਵੀ ਲਿਖਿਆ ਪਿਆ ਆ। ਇਸ ਤੋਂ ਇਲਾਵਾ ਦੋਸਤੋ ਸਰਦਾਰ ਪੂਰਨ ਸਿੰਘ ਜੀ ਚੱਠਾ ਢੰਡੋਵਾਲ ਵਾਲੇ, ਉਸ ਪਰਿਵਾਰ ਨੇ ਸਾਰੇ ਨੇ ਇਹ ਬੀਜ ਵੰਡਿਆ, ਇਹ ਸੇਵਾ ਉਹਨਾਂ ਨੇ ਵੀ ਕੀਤੀ ਤੇ ਦੋ ਮੇਲੇ ਉਹਨਾਂ ਨੇ ਲਵਾਏ ਸੀਗੇ। ਪਹਿਲਾ ਮੇਲਾ ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਪਿਛਲੇ ਸਾਲ ਲਵਾਇਆ ਦੋ ਹਜ਼ਾਰ ਚੌਵੀ 'ਚ। ਫਿਰ ਉਹਨਾਂ ਨੇ ਇਸ ਵਾਰੀ ਦੋ ਹਜ਼ਾਰ ਪੱਚੀ ਦੇ ਵਿੱਚ ਵੀਹ ਫਰਵਰੀ ਨੂੰ ਮੇਲਾ ਲਵਾਇਆ ਸੀਗਾ। ਤੋਂ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਕੋਲੋਂ ਲੋਕ ਬੀਜ ਲਿਜਾ ਚੁੱਕੇ ਆ। ਸਾਡੀ ਬੇਨਤੀ ਆ ਕਿ ਜਿਹੜੇ ਲੋਕ ਬੀਜ ਲਿਜਾ ਚੁੱਕੇ ਆ ਉਹ ਜ਼ਰੂਰ ਆਪੋ ਆਪਣੇ ਇਲਾਕੇ 'ਚ ਹੋਕਾ ਦਵੋ, ਭਾਵੇਂ ਕਿਸੇ ਨੂੰ ਅੱਧਾ ਗੰਨਾ ਦਵੋ, ਭਾਵੇਂ ਇੱਕ ਗੰਨਾ ਦਵੋ, ਜ਼ਰੂਰ ਦੇਵੋ। ਸਾਰਿਆਂ ਨੇ ਬੀਜ ਖਰਾਬ ਨਹੀਂ ਕਰ ਲਿਆ ਹੋਣਾ, ਸਾਨੂੰ ਪਤਾ ਬਹੁਤ ਸਾਰੇ ਲੋਕਾਂ ਨੇ ਖਰਾਬ ਕੀਤਾ, ਪਰ ਅਸੀਂ ਵੀ ਤੁਹਾਨੂੰ ਬੀਜ ਥੋੜ੍ਹਾ ਨਹੀਂ ਦਿੱਤਾ ਸੀ। ਇੱਕ ਗੰਨੇ 'ਚ ਤੀਹ ਪੈਂਤੀ ਅੱਖਾਂ ਹੁੰਦੀਆਂ, ਕਿਸੇ 'ਚ ਵੀਹ ਵੀ ਹੁੰਦੀਆਂ, ਤਾਂ ਉਹਦੇ ਤੋਂ ਜਰਮੀਨੇਟ ਹੋ ਕੇ ਆਹ ਦੇਖ ਲਓ, ਆਹ ਜਾੜਾ ਇੱਕ ਇੱਕ ਅੱਖ ਤੋਂ ਬਣਿਆ ਹੋਇਆ। ਤਾਂ ਮੇਰਾ ਖਿਆਲ ਹੈ ਵੀ ਤੁਹਾਡੇ ਕੋਲ ਇਨਫ ਗੰਨਾ ਇਸ ਵੇਲੇ ਤਿਆਰ ਹੋਊਗਾ। ਬਾਕੀ ਰਹੀ ਗੱਲ, ਜੇ ਤੁਸੀਂ ਸਾਨੂੰ ਪੁੱਛਦੇ ਆ ਦੋਸਤੋ, ਹੁਣ ਤਾਂ ਅਕਤੂਬਰ ਮਹੀਨੇ ਇਹਦਾ ਗੰਨਾ ਤੁਸੀਂ ਸਾਡੇ ਤੋਂ ਨਾ ਮੰਗੋ, ਤੁਹਾਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਹਦੇ ਬਾਰੇ। ਉਹਦਾ ਕਾਰਨ ਇਹ ਆ ਕਿ ਹੁਣ ਜਿਹੜਾ ਨਾ ਸਿਆਲ ਦੇ ਵਿੱਚ ਇਹ ਗੰਨਾ ਜਰਮੀਨੇਟ ਪ੍ਰੋਪਰਲੀ ਨਹੀਂ ਹੁੰਦਾ ਪੂਰੀ ਤਰ੍ਹਾਂ ਨਾਲ, ਇਸ ਲਈ ਇਹਦੇ ਬਾਰੇ ਨਾ ਸਾਨੂੰ ਫੋਨ ਕਰਿਓ, ਨਾ ਸੰਪਰਕ ਕਰਿਓ। ਤੁਸੀਂ ਸਾਡਾ ਵੀ ਨੁਕਸਾਨ ਕਰੋਗੇ ਤੇ ਤੁਹਾਡਾ ਵੀ ਕੋਈ ਫਾਇਦਾ ਨਹੀਂ ਹੋਣਾ। ਅਗਲੀ ਗੱਲ, ਜੇ ਤੁਸੀਂ ਸਾਡੇ ਤੋਂ ਬੀਜ ਹੀ ਲੈਣਾ ਚਾਹੁੰਦੇ ਆ ਕਿ ਫੱਗਣ ਮਹੀਨਾ ਜਦੋਂ ਚੜ੍ਹ ਜਾਏਗਾ ਉਦੋਂ ਆਪਾਂ ਇੱਕ ਕਾਲ ਇਸੇ ਚੈਨਲ ਤੇ ਦੇਣੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ ਜੀ, ਇਹਨੂੰ ਲਾਈਕ ਕਰ ਲਓ, ਹਰੇਕ ਨੋਟੀਫਿਕੇਸ਼ਨ ਦੇਖਿਆ ਕਰੋ ਤੇ ਅਪਡੇਟ ਲੈਂਦੇ ਰਿਹਾ ਕਰੋ। ਚੈਨਲ ਦੇ ਉੱਤੇ ਜਿਹੜੀ ਵੀਡੀਓ ਆਉਂਦੀ ਆ ਦੇਖ ਲਿਆ ਕਰੋ, ਤੁਹਾਡੇ ਫਾਇਦੇ ਦੀਆਂ ਹੀ ਹੁੰਦੀਆਂ। ਸੋ ਜੇ ਸਾਡੇ ਤੋਂ ਬੀਜ ਲੈਣਾ ਹੈਗਾ ਤੇ ਫਰਵਰੀ ਤੱਕ ਦੀ ਵੇਟ ਤੁਹਾਨੂੰ ਕਰਨੀ ਪੈਣੀ ਆ, ਕਿਉਂਕਿ ਉਸ ਤੋਂ ਪਹਿਲਾਂ ਆਪਾਂ ਬੀਜ ਨਹੀਂ ਦੇ ਸਕਦੇ, ਇਹ ਸਾਡੀ ਮਜਬੂਰੀ ਆ। ਬਾਕੀ ਜਿਹਨਾਂ ਕੋਲ ਹੈਗਾ, ਜੇ ਉਹ ਦੇਣਾ ਚਾਹੁੰਦੇ ਕਿਸੇ ਨੂੰ, ਉਹਨਾਂ ਦੀ ਆਪਦੀ ਖੁਸ਼ੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜੀ ਜ਼ਮੀਨ ਦੀ ਤਿਆਰੀ ਦੇ ਬਾਰੇ ਕਿ ਜ਼ਮੀਨ ਦੀ ਤਿਆਰੀ ਕਿਹੋ ਜਿਹੀ ਹੋਣੀ ਚਾਹੀਦੀ ਆ। ਦੇਖੋ ਜੀ, ਜਿਵੇਂ ਕਿ ਆਹ ਖੇਤ ਬਹੁਤ ਸੋਹਣੇ ਤਰੀਕੇ ਨਾਲ ਵਾਹ ਲਿਆ ਆਪਾਂ, ਠੀਕ ਹੈ।
ਉਹਦੇ ਵਿੱਚ ਗਲਿਆ ਹੋਇਆ ਢੇਰ ਜਾਂ ਰੂੜੀ ਜਿਹਨੂੰ ਦੇਸੀ ਕਹਿੰਦੇ ਤੁਸੀਂ, ਉਹ ਤੁਸੀਂ ਖਿਲਾਰ ਦਿਓ। ਸਬਜ਼ੀਆਂ ਦੀਆਂ ਛਿਲਕਾਂ, ਪੱਤੇ, ਪੱਠੇ ਜੋ ਬਚਦਾ ਹੁੰਦਾ ਇਹਦੇ ਵਿੱਚ ਸੁੱਟ ਦਿਆ ਕਰੋ, ਦਾਲਾਂ, ਸਬਜ਼ੀਆਂ, ਸਭ ਕੁਛ ਬਹੁਤ ਸੋਹਣਾ ਢੇਰ ਤੁਹਾਡਾ ਬਣਦਾ ਆ। ਸੋ ਭਾਈ ਜ਼ਮੀਨ ਦੀ ਤਿਆਰੀ ਲਈ ਆਹੀ ਚੀਜ਼ ਪਾਉਣੀ ਆ, ਹੋਰ ਕੁਛ ਪਾਉਣ ਦੀ ਲੋੜ ਆਪਾਂ ਨੂੰ ਨਹੀਂ ਹੈ। ਕਿ ਕੀ ਇਸ ਗੰਨੇ ਨੂੰ ਕੋਈ ਖਾਦ ਤੇ ਸਪਰੇਅ ਵੀ ਪਾਉਣੀ ਆ? ਜਦੋਂ ਆਪਾਂ ਆਹ ਦੇਸੀ ਰੂੜੀ ਪਾਤੀ ਨਾ, ਜਦੋਂ ਆਹ ਵਾਲਾ ਢੇਰ ਪਾ ਦਿੱਤਾ, ਤਾਂ ਕਿਸੇ ਖਾਦ ਦੀ ਹੋਰ ਸ਼ਾਇਦ ਲੋੜ ਜਿਹੜੀ ਆ ਉਹ ਨਹੀਂ ਰਹਿ ਜਾਂਦੀ। ਰਹੀ ਗੱਲ ਸਪਰੇਅ ਦੀ, ਤੇ ਅਸੀਂ ਤੁਹਾਨੂੰ ਹੋਰ ਵੀ ਕੋਈ ਜਿਹੜੀ ਸਪਰੇਅ ਆ ਉਹ ਕਰਨ ਦੀ ਸਲਾਹ ਨਹੀਂ ਦਿੰਦੇ, ਕਿਉਂਕਿ ਸਾਨੂੰ ਨਹੀਂ ਲੱਗਦਾ ਕਿ ਚਣ ਦੇ ਉੱਤੇ ਕਦੇ ਮੈਂ ਕੋਈ ਸਮੱਸਿਆ ਦੇਖੀ ਨਹੀਂ, ਤੇ ਜਦੋਂ ਸਮੱਸਿਆ ਕੋਈ ਨਹੀਂ ਤਾਂ ਫਿਰ ਭਾਈ ਸਪਰੇਹਾਂ ਕਿਹੜੀ ਗੱਲ ਦੀਆਂ। ਹਾਂ, ਇੱਕ ਸਪਰੇਅ ਤੁਸੀਂ ਕਰ ਸਕਦੇ ਆ, ਉਹ ਕਿਹੜੀ ਆ ਤੁਹਾਨੂੰ ਅਸੀਂ ਅੱਗੇ ਵੀ ਦਿਖਾ ਲਿਆ ਹੋਇਆ ਆ। ਉਹ ਦਿਖਾਲੀ ਸੀਗੀ ਕਿ ਪੁਰਾਣੀ ਲੱਸੀ ਰੱਖ ਲਓ, ਠੀਕ, ਪੁਰਾਣਾ ਪਾਥੀਆਂ ਸਾਲ ਦੋ ਸਾਲ ਪੁਰਾਣੀਆਂ, ਉਹਨਾਂ ਨੂੰ ਭੇਂ ਕੇ ਉਹਦਾ ਪਾਣੀ ਜਿਹੜਾ ਆ ਉਹ ਰੱਖ ਲਓ, ਉਹ ਪਾਥੀਆਂ ਭਿਉਂ ਦਿਓ। ਸੁਆਹ ਚੁੱਲ੍ਹੇ ਦੀ ਸਾਡੀ ਹੁੰਦੀ ਲੱਕੜਾਂ ਵਾਲੀ ਪਾਥੀਆਂ ਵਾਲੀ, ਉਹ ਜਿਹੜੀ ਆ ਉਹ ਇੱਕ ਡਰਮ 'ਚ ਪਾ ਕੇ ਪਾਣੀ ਪਾ ਦਿਓ, ਤੇ ਇੱਕ ਤੁਸੀਂ ਕਲੀ ਜਿਹੜੀ ਆ ਉਹ ਭਿਉਂ ਸਕਦੇ ਆ ਥੋੜ੍ਹੀ ਜਿਹੀ। ਇਹ ਤੁਹਾਨੂੰ ਅੱਗੇ ਵੀ ਦਿਖਾ ਲਈਆਂ ਚੀਜ਼ਾਂ। ਇਹ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਤੁਸੀਂ ਅੱਧਾ ਅੱਧਾ ਲੀਟਰ ਲੈ ਲੈਣਾ ਚੌਹਾਂ ਚੀਜ਼ਾਂ ਨੂੰ। ਪੱਚੀ ਲੀਟਰ ਦੀ ਢੋਲੀ 'ਚ ਅੱਧਾ ਅੱਧਾ ਲੀਟਰ ਪਾ ਲਈਆਂ, ਤੋਂ ਪੱਚੀ ਲੀਟਰ ਦੇ ਵਿੱਚ ਦੋ ਲੀਟਰ ਇਹ ਹੋ ਗਿਆ, ਤੇਈ ਲੀਟਰ ਪਾਣੀ ਹੋ ਗਿਆ। ਤੋਂ ਇੱਕ ਏਕੜ ਦੇ ਉੱਤੇ ਪੱਚੀ ਲੀਟਰ ਦੀਆਂ ਦੀਆਂ ਚਾਰ ਢੋਲੀਆਂ ਲੱਗਦੀਆਂ ਨੇ, ਤੋਂ ਇੱਕ ਕਨਾਲ ਦੇ ਉੱਤੇ ਤਾਂ ਮੇਰਾ ਖਿਆਲ ਆ ਤੁਹਾਡੀ ਅੱਧੀ ਢੋਲੀ ਬਹੁਤ ਹੈ, ਚਾਹੇ ਇੱਕ ਢੋਲੀ ਬਹੁਤ ਹੈ। ਇਹ ਸਪਰੇਅ ਜਿਹੜੀ ਆ ਇਹ ਕਰ ਸਕਦੇ ਆ ਕਮਾਦ ਦੇ ਉੱਤੇ, ਤੁਹਾਨੂੰ ਇਹਦਾ ਅਸਰ ਜਿਹੜਾ ਆ ਇਸ ਕਮਾਦ ਦੇ ਉੱਤੇ ਦਿਸ ਪਊਗਾ। ਤੁਹਾਡਾ ਇੱਕ ਸਵਾਲ ਹੋਊਗਾ ਕਿ ਲੌ ਕਿੰਨੇ ਹੁੰਦੇ ਜਾਂ ਵਾਢਾਂ। ਦੇਖੋ ਯਾਰ, ਕਮਾਦ ਆ ਇਹ, ਪੱਠੇ ਉਸ ਤਰ੍ਹਾਂ ਦੇ ਪੱਠੇ ਨਹੀਂ ਹੈਗੇ, ਤੋ ਲੌ ਜਾਂ ਵਾਢਾਂ ਵਾਲਾ ਕੰਮ ਇਹਦੇ ਵਿੱਚ ਨਹੀਂ ਚੱਲਣਾ। ਇਹ ਤਾਂ ਸਾਲ ਵਿੱਚ ਆਪਾਂ ਇੱਕੋ ਵਾਰੀ ਵੱਢ ਸਕਦੇ ਹਾਂ, ਤੇ ਅੱਗੇ ਜਾ ਕੇ ਤੁਹਾਨੂੰ ਮੈਂ ਦੱਸਦਾ ਆ ਇਹਦੇ ਫਾਇਦੇ ਕੀ ਆ, ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਸਾਲ 'ਚ ਇੱਕੋ ਵਾਰੀ ਪੈਂਦਾ ਪਸ਼ੂ ਨੂੰ। ਇੱਕ ਚੀਜ਼ ਦਾ ਧਿਆਨ ਰੱਖੋ ਕਿ ਕੀ ਅਸੀਂ ਇਸ ਕਮਾਦ ਦੇ ਵਿੱਚ ਮਲਟੀ ਕ੍ਰੋਪਿੰਗ ਭਾਵ ਹੋਰ ਫਸਲਾਂ ਬੀਜ ਸਕਦੇ ਹਾਂ? ਜੀ ਹਾਂ, ਐਗਜ਼ਾਮਪਲ ਲਈ ਆਹ ਹੀ ਆ ਸਾਡੇ ਕੋਲ। ਦੇਖੋ ਕਿੰਨਾ ਸੋਹਣਾ ਵੱਟਾਂ ਦੇ ਉੱਤੇ ਹਲਦੀ ਹੋ ਗਈ, ਹਨਾ ਜੀ। ਇਹ ਕਮਾਦ ਦੇ ਵਿੱਚ ਹੀ ਚਣ ਦੇ ਲਾਈ ਹੋਈ ਆ, ਦੂਸਰੇ ਕਮਾਦਾਂ 'ਚ ਵੀ ਤੁਸੀਂ ਲਾ ਸਕਦੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਆ। ਕਾਰਨ ਕੀ ਹੁੰਦਾ ਆ ਜੀ ਕਿ ਇਸ ਤਰ੍ਹਾਂ ਤੁਸੀਂ ਉਹ ਫਸਲਾਂ ਲਾ ਸਕਦੇ ਜਿਹੜੀਆਂ ਨੀਵੀਆਂ ਰਹਿਣੀਆਂ ਹੁੰਦੀਆਂ ਆ, ਕਿਉਂਕਿ ਇਹ ਹੁਣ ਦੇਖੋ ਇਹ ਢਾਈ ਤਿੰਨ ਫੁੱਟ ਤੇ ਰਹਿ ਗਈ, ਕਮਾਦ ਉੱਪਰ ਜਾ ਚੁੱਕਾ ਆ, ਹਨਾ, ਅੱਠ ਤੋਂ ਦਸ ਫੁੱਟ ਤੱਕ। ਇਸੇ ਤਰ੍ਹਾਂ ਤੁਸੀਂ ਮੇਥੇ ਬੀਜ ਸਕਦੇ ਆ, ਕੋਈ ਛੋਟੀਆਂ ਰਹਿਣ ਵਾਲੀਆਂ ਜਿਹੜੀਆਂ ਦਾਲਾਂ ਹੁੰਦੀਆਂ ਆ, ਤੁਸੀਂ ਦਾਲਾਂ ਵੀ ਬੀਜ ਸਕਦੇ ਆ। ਮੇਥੇ ਤਾਂ ਤੁਹਾਡੇ ਅਗਲੇ ਸਾਲ ਤੁਸੀਂ ਜਿੱਦਾਂ ਹੁਣ ਜਿਹੜੇ ਮੇਥੇ ਹੋਣੇ ਨੇ ਉਹਦੇ ਦੋ ਫਾਇਦੇ ਹੋ ਗਏ। ਇੱਕ ਤਾਂ ਮੇਥੇ ਨੇ ਨਦੀਨ ਨਹੀਂ ਹੋਣ ਦੇਣੇ ਹੈਗੇ, ਹਨਾ, ਦੂਸਰਾ ਫਾਇਦਾ ਇਹ ਹੋ ਜਾਂਦਾ ਦੋਸਤੋ ਕਿ ਜਿਹੜੇ ਮੇਥੇ ਹੈਗੇ ਉਹ ਤੁਸੀਂ ਇੱਦਾਂ ਹੀ ਸੰਭਾਲ ਲਓ, ਉਹ ਤੁਹਾਡੇ ਪਸ਼ੂਆਂ ਦੇ ਵੰਡ ਵਿੱਚ ਪਾਉਣ ਦੇ ਲਈ ਜਾਣੀ ਉਹਦੇ ਵਿੱਚ ਵੀ ਤੁਹਾਡੇ ਪੈ ਜਾਣੇ ਆ। ਸੋ ਮੇਥੇ ਤੁਸੀਂ ਇਹਦੇ ਵਿੱਚ ਉਗਾ ਸਕਦੇ ਆ। ਕੁਛ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਛੋਟੀਆਂ ਰਹਿ ਜਾਣੀਆਂ, ਜਿਹਦਾ ਇਹਨੂੰ ਨੁਕਸਾਨ ਕੋਈ ਨਹੀਂ ਹੋਣਾ, ਤੁਸੀਂ ਉਗਾ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਮਿਰਚਾਂ ਲਾ ਲਓ, ਬੂਟੇ ਲਾ ਸਕਦੇ ਆ, ਬਹੁਤ ਸੋਹਣੀਆਂ ਹੋ ਜਾਂਦੀਆਂ ਨੇ। ਸੋ ਮਲਟੀ ਕ੍ਰੋਪਿੰਗ ਦਾ ਕਿਹੜਾ ਅੱਜ ਕੱਲ੍ਹ ਦਾ ਟ੍ਰੈਂਡ ਚੱਲਿਆ, ਮਾਡਰਨ ਖੇਤੀ ਨੇ ਦਿੱਤਾ, ਉਹ ਵਧੀਆ ਚੀਜ਼ ਆ, ਵੈਸੇ ਮੈਨੂੰ ਤਾਂ ਠੀਕ ਲੱਗਦਾ। ਸੋ ਬਾਕੀ ਆਪੋ ਆਪਣਾ ਤੁਹਾਡਾ ਤਜਰਬਾ ਆ। ਚਣ ਦੇ ਬਾਰੇ ਗੱਲ ਕਰਦਿਆਂ ਕਰਦਿਆਂ ਇੱਕ ਚੀਜ਼ ਦੱਸ ਦੇਵਾਂ ਕਿ ਇਸ ਚਾਰੇ ਨੂੰ ਪਾਉਣ ਦਾ, ਪਸ਼ੂਆਂ ਨੂੰ ਪਾਉਣ ਦਾ ਢੁਕਵਾਂ ਸਮਾਂ ਕੀ ਆ। ਢੁਕਵਾਂ ਸਮਾਂ ਤਾਂ ਯਾਰ ਦੇਖੋ, ਇਹ ਫਰਵਰੀ 'ਚ ਬੀਜੀਏ ਤਾਂ ਇਹ ਦਸੰਬਰ ਜਨਵਰੀ ਤੱਕ ਸਹੀ ਤਰੀਕੇ ਨਾਲ ਪੱਕਣਾ, ਉਦੋਂ ਤੱਕ ਐ ਨਾ ਤਿਆਰ ਹੋਊਗਾ। ਜਨਵਰੀ ਫਰਵਰੀ ਦੇ ਵੀ ਕੁਛ ਦਿਨ ਬਹੁਤ ਠੰਡ ਹੁੰਦੀ ਆ ਤੇ ਚਾਰਾ ਪਾਉਣ ਦਾ ਵੀ ਉਹੀ ਦਿਨ ਆ। ਭਰ ਸਿਆਲ, ਭਰ ਠੰਡ ਜਿਹੜੀ ਹੁੰਦੀ ਆ, ਜਦੋਂ ਬਾਹਰ ਨੂੰ ਮੂੰਹ ਨਹੀਂ ਨਿਕਲਦੇ, ਉਹ ਠੰਡ ਦੇ ਵਿੱਚ ਹੀ ਆਪਾਂ ਇਹ ਚਾਰਾ ਪਾਉਣਾ ਹੁੰਦਾ। ਇਹਦੀ ਤਸੀਰ ਜਿਹੜੀ ਆ, ਸਿਆਣੇ ਦੱਸਦੇ ਆ ਕਿ ਉਹ ਤਰ ਗਰਮ ਹੁੰਦੀ ਆ, ਇਸ ਕਰਕੇ ਇਹਨੂੰ ਜਿਹੜਾ ਆਪਾਂ ਸਿਆਲਾਂ 'ਚ ਪਾਉਣਾ ਹੁੰਦਾ। ਦੂਸਰੀ ਗੱਲ, ਇਸ ਚਾਰੇ ਨੂੰ ਅਸੀਂ ਦੂਸਰੇ ਚਾਰਿਆਂ 'ਚ ਰਲਾ ਕੇ ਪਾਉਣਾ, ਜਿਵੇਂ ਬਰਸੀਨ ਹੈਗਾ ਆ, ਜਾਂ ਬਰਸੀਮ ਤੋਂ ਇਲਾਵਾ ਤੁਸੀਂ ਚਟਾਲਾ ਜਿਹਨੂੰ ਅਸੀਂ ਕਹਿੰਦੇ ਆ ਹਨਾ, ਜਾਂ ਛਟਾਲਾ, ਸੋ ਉਸ ਚੀਜ਼ 'ਚ ਤੁਸੀਂ ਰਲਾ ਕੇ ਹੀ ਇਹਨੂੰ ਪਾਉਣਾ ਆ। ਤੂੜੀ ਰਲਾ ਲਓ, ਇਹਨੂੰ ਕੱਲਾ ਨਹੀਂ ਅਸੀਂ ਪਾਉਣਾ ਹੁੰਦਾ। ਤੇ ਇਹ ਬਹੁਤ ਧਿਆਨ ਦੇਣ ਯੋਗ ਚੀਜ਼ਾਂ ਵੀ ਭਰ ਠੰਡ 'ਚ ਪਾਉਣਾ। ਇਹ ਚਾਰਾ ਪਾਉਣ ਦੇ ਫਾਇਦੇ ਨੋਟ ਕਰੋ। ਨੰਬਰ ਇੱਕ, ਇਹ ਬਹੁਤ ਹੀ ਤਾਕਤਵਰ ਤੇ ਪੌਸ਼ਟਿਕ ਚਾਰਾ ਆ। ਜਿਹੜੇ ਕਮਜ਼ੋਰ ਪਸ਼ੂ ਆ, ਤੁਸੀਂ ਕਦੇ ਉਹਨਾਂ ਨੂੰ ਪਾ ਕੇ ਦੇਖਿਓ, ਦੇਖਿਓ ਫਿਰ ਧੰਨ ਧੰਨ ਹੁੰਦੀ। ਪਸ਼ੂ ਜਿਹੜਾ ਆ ਉਹਦੇ ਹੱਡੀਆਂ ਨੂੰ ਵੀ ਫਾਇਦਾ ਹੋਊਗਾ, ਪਸ਼ੂ ਦੇ ਮਸਲ ਨੂੰ ਵੀ ਫਾਇਦਾ ਹੋਊਗਾ। ਜਿਹੜੇ ਪਸ਼ੂ ਕਮਜ਼ੋਰ ਜਿਹਾ ਦੀਦੇ ਹੁੰਦੇ ਨਾ, ਉਹਨਾਂ ਨੂੰ ਸਿਆਲਾਂ 'ਚ ਪਾ ਕੇ ਦੇਖਿਓ। ਦੂਸਰਾ ਫਾਇਦਾ ਨੋਟ ਕਰੋ ਜੀ। ਦੂਸਰਾ ਫਾਇਦਾ ਹੈਗਾ ਆ ਕਿ ਦੁਧਾਰੂ ਪਸ਼ੂਆਂ ਦੇ ਲਈ ਇਹ ਬਹੁਤ ਹੀ ਕੰਮ ਦੀ ਚੀਜ਼ ਆ। ਕਿਵੇਂ? ਇਹ ਉਹਨਾਂ ਦਾ ਦੁੱਧ ਵਧਾਉਂਦਾ ਆ। ਕੱਲਾ ਦੁੱਧ ਨਹੀਂ ਵਧਾਉਂਦਾ, ਦੁੱਧ ਦੀ ਗੁਣਵੱਤਾ ਵਧੇਗੀ। ਤੁਸੀਂ ਦੇਖਿਓ ਕਿ ਦੁੱਧ ਤੁਹਾਡਾ ਜਿਹੜਾ ਆ ਉਹ ਸੰਘਣਾ ਵੀ ਹੋਊਗਾ, ਉਹਦੇ ਜਿਹੜੇ ਤੱਤ ਸਾਨੂੰ ਚਾਹੀਦੇ ਆ ਉਹ ਵੀ ਇਹ ਜਿਹੜੇ ਆ ਉਹ ਪੂਰੇ ਕਰੂ। ਇਹ ਪਸ਼ੂ ਦੇ ਲਿਵਰ ਲਈ ਵਧੀਆ ਆ। ਗੰਨਾ ਆ ਨਾ, ਕਮਾਦ ਆ ਨਾ, ਤੋ ਇਸੇ ਤਰ੍ਹਾਂ ਇਹ ਪਸ਼ੂ ਦੇ ਪੇਟ ਲਈ ਬਹੁਤ ਵਧੀਆ ਆ। ਪਸ਼ੂ ਨੂੰ ਹੋਰ ਵੀ ਕਈ ਸਮੱਸਿਆਵਾਂ ਜਿਹੜੀਆਂ ਕੋਈ ਨਿੱਕੀ ਮੋਟੀ ਕੋਈ ਪੇਟ ਦੀ, ਉਹ ਸਾਰਾ ਐ ਨਾ ਇਹ ਠੀਕ ਰੱਖ ਕਰ ਦਿੰਦਾ ਆ ਵੀ ਜੇ ਕੋਈ ਸਮੱਸਿਆ ਹੋਵੇ ਤਾਂ। ਆਓ ਗੱਲ ਕਰੀਏ ਸਾਵਧਾਨੀਆਂ ਕੀ ਵਰਤਣੀਆਂ ਨੇ। ਸਭ ਤੋਂ ਪਹਿਲੀ ਗੱਲ, ਇਹ ਸਿਆਲਾਂ ਨੂੰ ਹੀ ਪਾ ਸਕਦੇ, ਭੁੱਲ ਕੇ ਵੀ ਇਹਦੀ ਵਰਤੋਂ ਜਿਹੜੀ ਆ ਉਹ ਗਰਮੀਆਂ 'ਚ ਅਸੀਂ ਨਹੀਂ ਕਰਨੀ ਹੈਗੀ ਪਸ਼ੂ ਦੇ ਲਈ। ਕਾਰਨ ਅਸੀਂ ਪਹਿਲਾਂ ਹੀ ਰਿਪੀਟ ਕਰ ਚੁੱਕੇ ਕਿ ਤਰ ਗਰਮ ਤਸੀਰ ਮੰਨੀ ਜਾਂਦੀ ਆ ਤੇ ਸਿਰਫ ਠੰਡ 'ਚ ਪਾਉਣ ਵਾਲੀ ਚੀਜ਼ ਆ। ਇਸ ਚਾਰੇ ਨੂੰ ਅਸੀਂ ਥੋੜ੍ਹਾ ਪਾਉਣਾ ਆ, ਜਿੱਦਾਂ ਮਸਾਲਾ ਹੀ ਸਮਝ ਲਓ ਜਾਂ ਕਹਿ ਲਓ ਵੀ ਇੱਕ ਫੀਡ ਆ ਇਹ, ਠੀਕ ਆ। ਸੋ ਇਹ ਥੋੜ੍ਹਾ ਪਾਉਣਾ, ਇਹਨੂੰ ਦੂਸਰਿਆਂ ਚਾਰਿਆਂ ਨਾਲ ਰਲਾ ਕੇ ਪਾਉਣਾ ਪੈਣਾ, ਸੁਧਾ ਤੁਸੀਂ ਇਹ ਕੁਤਰ ਕੇ ਨਹੀਂ ਪਾ ਸਕਦੇ। ਤੀਸਰੀ ਸਾਵਧਾਨੀ ਇਹ ਆ, ਬਰਸੀਮ ਹੋਇਆ, ਚਟਾਲਾ ਹੋਇਆ, ਤੂੜੀ ਹੋਈ, ਇਹਨਾਂ ਚੀਜ਼ਾਂ 'ਚ ਰਲਾ ਦਿਓ ਚੰਗੀ ਤਰ੍ਹਾਂ। ਕਈ ਆਪਾਂ ਜਟਕਾ ਧੱਕਾ ਵੀ ਕਰਦੇ ਹਾਂ ਵੀ ਜ਼ਿਆਦਾ ਪਾ ਦਿੰਦੇ ਹਾਂ, ਪਰ ਉਹ ਧੱਕਾ ਵੈਸੇ ਆਪਾਂ ਨਾ ਕਰੀਏ ਤੇ ਚੰਗਾ ਆ। ਤੋ ਇਸ ਚਾਰੇ ਨੂੰ ਜਦੋਂ ਵੀ ਪਾਉਣਾ, ਦੂਸਰਿਆਂ ਚਾਰਿਆਂ 'ਚ ਰਲਾ ਕੇ ਹੀ ਕੁਤਰ ਲਵੋ ਤੇ ਫਿਰ ਫਿਰ ਹੀ ਪਾਓ। ਕਿ ਇਹ ਜਿਹੜਾ ਪੱਠਾ ਹੁੰਦਾ ਨਾ, ਉਹ ਦੇਖੋ ਤੁਸੀਂ ਗੰਨਾ, ਇਹ ਸਖਤ ਬਹੁਤ ਹੁੰਦਾ, ਤਾਕਤਵਰ ਚੀਜ਼ ਹੈ, ਕਮਜ਼ੋਰ ਨਹੀਂ ਹੈਗੀ। ਇੰਨਾ ਕੁ ਜ਼ਿਆਦਾ ਤਾਕਤਵਰ ਆ, ਇੰਨਾ ਕੁ ਸਖਤ ਹੁੰਦਾ ਆ ਵੀ ਜਿਹਦੇ ਦੰਦ ਕਮਜ਼ੋਰ ਆ ਉਹ ਇਹਨੂੰ ਨਹੀਂ ਚਬਾ ਸਕਦਾ। ਇਸ ਲਈ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕਿਸੇ ਪਸ਼ੂ ਦੇ ਦੰਦ ਵਗੈਰਾ ਕਮਜ਼ੋਰ ਆ, ਫਿਰ ਵੀ ਉਹਨੂੰ ਨਹੀਂ ਪਾਉਣਾ ਹੈਗਾ, ਇਹਦਾ ਧਿਆਨ ਰੱਖਿਓ। ਚਣ ਹਰ ਰੋਜ਼ ਨਹੀਂ ਪਾ ਸਕਦੇ, ਜਾਂ ਤਾਂ ਇਹਨੂੰ ਅੱਵਲ ਤਾਂ ਤੁਸੀਂ ਇਹਨੂੰ ਪਾਵੋ ਹਫ਼ਤੇ 'ਚ ਦੋ ਵਾਰੀ, ਸਾਡੀ ਸਲਾਹ ਆ। ਪਰ ਜੇ ਤੁਸੀਂ ਫਿਰ ਵੀ ਨਹੀਂ ਕਹਿ ਲਓ ਵੀ ਜ਼ਿਆਦਾ ਪਾਉਂਦੇ ਹੋ ਤਾਂ ਚਲੋ ਫਿਰ ਤੁਸੀਂ ਹਫ਼ਤੇ 'ਚ ਵੱਧ ਤੋਂ ਵੱਧ ਤਿੰਨ ਵਾਰ, ਤੇ ਉਹ ਵੀ ਰੋਜ਼ ਨਹੀਂ, ਇੱਕ ਇੱਕ ਦਿਨ ਛੱਡ ਕੇ ਪਾ ਸਕਦੇ ਆ। ਤੇ ਇਹ ਵੀ ਤੁਹਾਨੂੰ ਦੇਖਣਾ ਪੈਣਾ ਵੀ ਸਾਡੇ ਪਸ਼ੂ ਨੂੰ ਇਹ ਸੈੱਟ ਵੀ ਬੈਠ ਰਿਹਾ, ਠੀਕ ਆ, ਕਿਉਂਕਿ ਤਾਕਤ ਵਾਲੀ ਚੀਜ਼ ਆ, ਤਾਂ ਕਰਕੇ ਕਹਿ ਰਿਹਾ, ਇਹ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਹੈ। ਨੁਕਸਾਨ ਤਾਂ ਕਰੇਗੀ ਜੇ ਇਹ ਬਹੁਤ ਜ਼ਿਆਦਾ ਪਾ ਦਿੱਤਾ ਜਾਊਗਾ ਪਸ਼ੂ ਨੂੰ। ਅੱਗੇ ਜਿਹੜੇ ਪਸ਼ੂ ਨਾ ਸੂਣ ਵਾਲੇ ਹੁੰਦੇ ਆ, ਉਹਨਾਂ ਪਸ਼ੂਆਂ ਨੂੰ ਇਸ ਹਿਸਾਬ ਨਾਲ ਪਾਇਓ, ਕਿਉਂਕਿ ਤਰ ਗਰਮ ਤਸੀਰ ਮੰਨੀ ਜਾਣ ਕਰਕੇ ਬਜ਼ੁਰਗ ਕਹਿੰਦੇ ਆ, ਅਸੀਂ ਕੋਲੋਂ ਨਹੀਂ ਕਹਿ ਰਹੇ, ਬਜ਼ੁਰਗ ਕਹਿੰਦੇ ਆ ਕਿ ਤਰ ਗਰਮ ਹੈ। ਤੋ ਤਰ ਗਰਮ ਤਸੀਰ ਹੋਣ ਕਰਕੇ ਬਈ ਇਹਨੂੰ ਹਿਸਾਬ ਨਾਲ ਪਾਇਓ ਜਿਹੜਾ ਸੂਣ ਵਾਲਾ ਪਸ਼ੂ ਆ। ਤੇ ਹੁਣ ਸਾਰਿਆਂ ਤੋਂ ਜ਼ਰੂਰੀ ਗੱਲ ਦੋਸਤੋ, ਇਹ ਜਿਹੜੀ ਚੀਜ਼ ਹੈ ਨਾ, ਜਿੰਨੇ ਦਿਨ ਪਾਉਣੀ ਆ ਪਸ਼ੂ ਨੂੰ, ਇਹ ਗੱਲ ਯਾਦ ਰੱਖਿਓ। ਮੰਨ ਲਓ ਮਹੀਨਾ ਪਾਤੀ ਅਸੀਂ, ਡੇਢ ਮਹੀਨਾ ਅਸੀਂ ਪਸ਼ੂ ਨੂੰ ਪਾਤਾ, ਜਾਂ ਪੰਦਰਾਂ ਦਿਨ ਤੁਸੀਂ ਪਾਇਆ ਆ, ਇਹ ਗੱਲ ਯਾਦ ਰੱਖਿਓ, ਜਿੰਨਾ ਚਿਰ ਇਹ ਪਸ਼ੂਆਂ ਨੂੰ ਆਹ ਚਾਰਾ ਪਾਉਂਦੇ ਆ, ਫੀਡ ਪਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਕਿਉਂ? ਕਿਉਂਕਿ ਇਹਦੇ 'ਚ ਤੱਤ ਪੂਰੇ ਨੇ। ਇਹ ਇੰਨੀ ਕੁ ਜ਼ਿਆਦਾ ਤਾਕਤ ਵਾਲੀ ਚੀਜ਼ ਆ, ਇਹਦੇ ਵਿੱਚ ਇੰਨੇ ਤੱਤ ਮੌਜੂਦ ਨੇ ਕਿ ਇਹ ਫੀਡ ਵਾਲੇ ਤੱਤ ਵੀ ਮਿਲ ਜਾਣੇ ਆ, ਖਲ ਵਗੈਰਾ ਵੰਡ ਵਗੈਰਾ ਤੁਹਾਨੂੰ ਕੁਛ ਪਾਉਣ ਦੀ ਲੋੜ ਨਹੀਂ ਹੈਗੀ। ਇਹ ਬਹੁਤ ਜ਼ਰੂਰੀ ਚੀਜ਼ ਆ। ਇਹ ਨਾ ਹੋਵੇ ਪੱਠੇ ਇਹ ਵੀ ਪਾਈ ਜਾਂਦੇ ਆ ਕੁਤਰ ਕੁਤਰ ਕੇ, ਜਿਨ੍ਹਾਂ ਕੋਲ ਹੈਗਾ ਆ ਚਣ ਲੋਕਾਂ ਕੋਲ, ਤਾਂ ਇਹ ਵੀ ਕੁਤਰ ਕੇ ਪਾ ਦਿਓ ਨਾਲ ਭਰੀ, ਤਾਂ ਨਾਲੇ ਚੱਕ ਕੇ ਤੁਸੀਂ ਫੀਡ ਵੀ ਪਾਈ ਜਾਵੋ, ਉਹ ਕੰਮ ਡਬਲ ਨਾ ਕਰ ਲਿਓ, ਇਹ ਬਹੁਤ ਜ਼ਰੂਰੀ ਚੀਜ਼। ਚਣ ਗੰਨੇ 'ਚ ਨਾ ਇੰਨੇ ਤੱਤ ਨੇ, ਸਿਆਣੇ ਕਹਿੰਦੇ ਵੀ ਜਾਂ ਤਾਂ ਸਮਝ ਲਓ ਵੀ ਇਹ ਚੋਟੀ ਦਾ ਬਹੁਤ ਯਾਨੀ ਟੌਪ ਕੁਆਲਿਟੀ ਦਾ ਸ਼ੁੱਧ ਦੇਸੀ ਘੇ ਨਹੀਂ ਹੁੰਦਾ ਜਿੱਦਾਂ, ਜਾਂ ਕਹਿ ਲਓ ਚੋਟੀ ਦਾ ਸ਼ਹਿਦ ਸ਼ੁੱਧ, ਜਿਹਦਾ ਜੰਗਲ ਚੋਂ ਲਿਆ ਹੋਇਆ ਸ਼ਹਿਦ ਹਨਾ, ਇੱਦਾਂ ਦੀ ਚੀਜ਼ ਆ ਇਹ। ਇੰਨਾ ਤਾਕਤਵਰ ਬਜ਼ੁਰਗ ਦੱਸਦੇ ਆ, ਤੇ ਇਸ ਕਰਕੇ ਤਾਂ ਤੁਹਾਨੂੰ ਸਾਵਧਾਨੀਆਂ ਜ਼ਿਆਦਾ ਦੱਸੀਆਂ ਨੇ ਵੀ ਚੀਜ਼ ਵਰਤਣ ਵਾਲੀ ਆ, ਪਰ ਵਰਤਣੀ ਬੜੇ ਧਿਆਨ। ਕਮੈਂਟ ਕਰਕੇ ਦੱਸਿਓ ਵੀ ਅੱਜ ਤੱਕ ਤੁਸੀਂ ਕਦੇ ਆਪਣੇ ਪਸ਼ੂਆਂ ਨੂੰ ਇਹ ਚਾਰਾ ਪਾਇਆ? ਕਿੰਨਿਆਂ ਨੂੰ ਤੁਹਾਡੇ ਵਿੱਚੋਂ ਇਹ ਪਤਾ ਸੀ ਵੀ ਚਣ ਗੰਨੇ ਨੂੰ ਅਸੀਂ ਚਾਰੇ ਵਜੋਂ ਵੀ ਪਾ ਸਕਦੇ ਹਾਂ? ਜਾਂ ਕਦੇ ਕਿਸੇ ਨੇ ਪਾਇਆ ਹੋਵੇ ਦੱਸਿਓ। ਜੇ ਕਿਸੇ ਨੂੰ ਪਤਾ ਹੋਵੇ ਵੀ ਇਹਦੇ ਗੁਣ ਕੀ ਕੀ ਨੇ ਪਸ਼ੂਆਂ ਨੂੰ ਪਾਉਣ ਦੇ, ਉਹ ਵੀ ਜ਼ਰੂਰ ਦੱਸਿਓ। ਹਾਂ, ਇੱਕ ਗੱਲ ਲਾਸਟ ਵੀ ਜੇਕਰ ਤੁਸੀਂ ਨਹੀਂ ਵਰਤਿਆ ਤੇ ਫਿਰ ਤੁਸੀਂ ਐਤਕੀ ਵਰਤ ਕੇ ਦੇਖਿਓ। ਪਰ ਜਿਨ੍ਹਾਂ ਕੋਲ ਬੀ ਹੈਗਾ, ਜਿਨ੍ਹਾਂ ਕੋਲ ਇਹ ਗੰਨਾ ਹੈਗਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਸਾਡੇ ਕੋਲ ਗੰਨਾ ਹੈਗਾ ਆ, ਤਾਂ ਕਿ ਤੁਹਾਡਾ ਨੰਬਰ ਤੁਹਾਡੇ ਇਲਾਕੇ ਦੇ ਲੋਕਾਂ ਨੂੰ ਅਸੀਂ ਦੇ ਸਕੀਏ ਤੇ ਤੁਸੀਂ ਤੁਹਾਡੇ ਤੋਂ ਵੀ ਉਹ ਬੀ ਲੈ ਸਕਣ। ਸੋ ਦੋਸਤੋ, ਆਹ ਜਿਹੜੀ ਚੀਜ਼ ਆ ਇਹ ਬਹੁਤ ਕੰਮ ਦੀ ਚੀਜ਼ ਆ। ਸੋ ਫਰਵਰੀ ਤੱਕ ਦੀ ਵੇਟ ਕਰਿਓ ਜੀ, ਆਪਾਂ ਪ੍ਰਮਾਤਮਾ ਸੁੱਖ ਰੱਖੇ ਤੇ ਫਰਵਰੀ ਦੇ ਵਿੱਚ ਜ਼ਰੂਰ ਇਹਦਾ ਬੀਜ ਜਿਹੜਾ ਆ ਉਹ ਤੁਹਾਨੂੰ ਅੱਗੇ ਵਾਂਗ ਜ਼ਰੂਰ ਵੰਡਾਂਗੇ। ਬਾਕੀ ਧੰਨਵਾਦ ਜੀ PR Panjab ਦੇ ਨਾਲ ਜੁੜੇ ਰਹਿਣ ਦੇ ਲਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਵੀਡੀਓ ਦੇਖੀ, ਲਾਈਕ ਵਾਲਾ ਬਟਨ ਕਰ ਦੱਬ ਕੇ ਅੱਗੇ ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ, ਤੇ YouTube ਤੇ ਦੇਖ ਰਹੇ ਹੋ ਤੇ ਲਾਈਕ ਵਾਲਾ ਜਦੋਂ ਬਟਨ ਦੱਬੋਗੇ ਤੇ ਥੱਲੇ ਹਾਈਪ ਦਿਸ ਪੈਣੀ ਆ ਕਮੈਂਟ ਸੈਕਸ਼ਨ 'ਚ, ਉਹ ਹਾਈਪ ਜ਼ਰੂਰ ਦੱਬ ਦਿਆ ਕਰੋ, ਸਾਡੇ ਲਈ ਜ਼ਰੂਰੀ ਆ। ਠੀਕ ਹੈ ਜੀ, ਸੋ ਬਹੁਤ ਬਹੁਤ ਧੰਨਵਾਦ ਜੀ, ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।